ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਮੂਹ ਸੰਗਤਾਂ ਦੇ ਵੱਡੇ ਭਾਗ ਹਨ। ਅੱਜ ਮੇਰੇ ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਤੇਗ ਬਹਾਦਰ ਹਿੰਦ ਦੀ ਚਾਦਰ ਜਿਨ੍ਹਾਂ ਨੂੰ ਦਰਜਾ ਦਿੱਤਾ, ਸਤਿਗੁਰੂ ਜੀ ਜਿਨ੍ਹਾਂ ਦੇ ਪ੍ਰਕਾਸ਼ ਅਗਮਨ ਗੁਰਪੁਰਬ ਹਨ। ਅੱਜ ਦੇ ਦਿਨ ਮਹਾਰਾਜ ਨੇ ਨੌਵੇਂ ਪਾਤਸ਼ਾਹ ਜੀ ਦੇ ਅਵਤਾਰ ਹੋਏ, ਛੇਵੇਂ ਪਾਤਸ਼ਾਹ ਜੀ ਦੇ ਗ੍ਰਹਿ ਨੂੰ ਭਾਗ ਲੱਗੇ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਦੇ ਘਰ ਮਾਤਾ ਨਾਨਕੀ ਜੀ ਦੀ ਪਵਿੱਤਰ ਕੁੱਖ ਤੋਂ ਵਿਸਾਖ ਸੁਦੀ 5 ਈਸਵੀ 1621 ਦੇ ਵਿੱਚ ਪਾਤਸ਼ਾਹ ਜੀ ਸ੍ਰੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਮਹਿਲ ਗੁਰੂ ਕੇ ਮਹਿਲ ਵਿਖੇ ਜੋ ਪਾਤਸ਼ਾਹ ਜੀ ਦਾ ਉਸ ਸਮੇਂ ਘਰ ਸੀ, ਸਤਿਗੁਰਾਂ ਦੇ ਅਵਤਾਰ ਹੋਏ। ਸਾਧ ਸੰਗਤ ਜੀ, ਉਹ ਭਾਗਾਂ ਵਾਲਾ ਦਿਨ, ਛੇਵੇਂ ਪਾਤਸ਼ਾਹ ਜੀ ਦਾ ਇਹ ਦੂਜਾ ਵਿਆਹ ਸੀ। ਪਹਿਲਾ ਮਾਤਾ ਦਮੋਦਰੀ ਜੀ ਗੁਰੂ ਕੇ ਮਹਿਲ ਹੋਏ ਅਤੇ ਦੂਸਰਾ ਵਿਆਹ ਬੀਬੀ ਨਾਨਕੀ ਜੀ ਸਾਧ ਸੰਗਤ ਜੀ ਅਤੇ ਤੀਜਾ ਮਾਤਾ ਮਹਾਦੇਵੀ ਜੀ ਦੇ ਨਾਲ ਹੋਇਆ, ਤੇ ਜਿਨ੍ਹਾਂ ਵਿੱਚੋਂ ਸੁਲਤਾਨ ਦੀ ਪ੍ਰਾਪਤੀ ਹੋਈ। ਮਹਾਰਾਜ ਜੀ ਦੇ 5 ਸੁਪੁੱਤਰ ਹੋਏ, ਇੱਕ ਧੀ ਹੋਈ। ਸਭ ਤੋਂ ਵੱਡੇ ਸੁਪੁੱਤਰ ਸਤਿਗੁਰਾਂ ਦੇ ਛੇਵੇਂ ਪਾਤਸ਼ਾਹ ਦੇ ਧੰਨ ਧੰਨ ਬਾਬਾ ਗੁਰਦਿੱਤਾ ਜੀ ਸਨ, ਗੁਰਦਿੱਤਾ ਮੱਲ ਜੀ। ਤੇ ਸਾਧ ਸੰਗਤ ਜੀ, ਉਹ ਜਿਨ੍ਹਾਂ ਦਾ ਜਨਮ ਮਾਤਾ ਦਮੋਦਰੀ ਦੇ ਕੁੱਖ ਤੋਂ ਹੋਇਆ। ਦੋ ਪੁੱਤਰ ਅਤੇ ਇੱਕ ਧੀ ਮਾਤਾ ਵੀਰੋ ਜੀ ਮਾਤਾ ਜੀ ਦੇ ਬੱਚੇ ਸਨ।
ਅਤੇ ਸਾਧ ਸੰਗਤ ਜੀ, ਬਾਬਾ ਟੱਲ ਰਾਏ ਅਨੀ ਰਾਏ ਜੀ ਦੋ ਸਪੁੱਤਰ ਮਾਤਾ ਮਹਾ ਦੇਵੀ ਦੇ ਵਿੱਚੋਂ ਸਨ। ਬੀਬੀ ਨਾਨਕੀ ਦੇ ਸੁਪੁੱਤਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਹੋਏ। ਤੇ ਸਾਧ ਸੰਗਤ ਜੀ, ਪੰਜ ਸੁਪੁੱਤਰ ਬਾਬਾ ਗੁਰਦਿੱਤਾ ਜੀ, ਬਾਬਾ ਟੱਲ ਰਾਏ ਜੀ, ਜੋ 9 ਸਾਲ ਦੀ ਆਯੂ ਦੇ ਵਿੱਚ ਆਪਣਾ ਸਰੀਰ ਨੂੰ ਤਿਆਗ ਗਏ, ਕਿਉਂਕਿ ਛੇਵੇਂ ਪਾਤਸ਼ਾਹ ਜੀ ਨੇ ਬਚਨ ਕਰਤੇ ਵੀ ਤੁਹਾਨੂੰ ਆਪਣੇ ਮਿੱਤਰ ਦੀ ਜਗ੍ਹਾ ਤੇ ਜਾਣਾ ਪੈਣਾ ਹੈ। ਆਪਾਂ ਟੱਲ ਬੁੰਗੇ ਦੇ ਦਰਸ਼ਨ ਕਰਦੇ ਹਾਂ, ਪਿੱਛੇ ਅੰਮ੍ਰਿਤਸਰ ਗਏ ਵੀ ਸੀ ਆਪਾਂ। ਉਹ ਟੱਲ ਬੁੰਗਾ ਮਹਾਰਾਜ ਜੀ ਨੇ ਟੱਲ ਰਾਏ ਜੀ ਦੀ ਯਾਦ ਵਿੱਚ ਬਣਵਾਇਆ ਸੀ, ਕਿਉਂਕਿ 9 ਸਾਲ ਦੀ ਆਯੂ ਦੇ ਵਿੱਚ ਹੀ ਬੜੇ ਵੱਡੇ ਸ਼ਕਤੀਸ਼ਾਲੀ, ਪਿਛਲੇ ਜਨਮ ਦੀ ਤਪੱਸਿਆ ਕਾਰਨ ਬੜੇ ਸ਼ਕਤੀਸ਼ਾਲੀ ਸਨ ਬਾਬਾ ਟੱਲ ਰਾਏ ਜੀ, ਜਿਨ੍ਹਾਂ ਦੇ ਬੋਲ ਤੇ ਬਚਨਾਂ 'ਚ ਪਾਵਰ ਸੀ। ਬਚਪਨ ਦੇ ਵਿੱਚ ਖੇਡਦੇ ਖੇਡਦੇ ਜਿਸ ਵੇਲੇ ਆਪਣੇ ਮਿੱਤਰ ਨੂੰ ਸੱਪ ਲੜਨ ਕਰਕੇ ਉਹਦੀ ਮੌਤ ਹੋ ਗਈ ਤੇ ਉਹਨੂੰ ਬਚਨਾਂ ਨਾਲ ਹੀ ਜਿੰਦਿਆਂ ਕਰਤਾ, ਛੱਟੀ ਲਾ ਕੇ ਸਰਜੀਤ ਕਰਤਾ। ਜਦੋਂ ਘਰ ਆਏ ਛੇਵੇਂ ਪਾਤਸ਼ਾਹ ਜੀ ਬੜੇ ਨਾਰਾਜ਼ ਹੋਏ, ਕਹਿੰਦੇ ਬੇਟਾ ਜੀ ਤੁਸੀਂ ਇਹ ਗਲਤ ਕੀਤਾ, ਪਰਮੇਸ਼ਰ ਦੇ ਭਾਣੇ ਵਿੱਚ ਦਖਲ ਅੰਦਾਜ਼ੀ ਨਹੀਂ ਦਈਦੀ, ਇਸ ਕਰਕੇ ਤੁਸੀਂ ਆਪਣੇ ਮਿੱਤਰ ਨੂੰ ਜਿੰਦਿਆਂ ਤਾਂ ਕਰਤਾ, ਪਰ ਹੁਣ ਤੁਹਾਨੂੰ ਉਹਨਾਂ ਦੀ ਜਗ੍ਹਾ ਤੇ ਆਪਣਾ ਸਰੀਰ ਤਿਆਗਣਾ ਪੈਣਾ ਹੈ, ਆਪਣੀ ਆਯੂ ਉਹਨੂੰ ਦੇਣੀ ਪੈਣੀ ਹੈ। ਫਿਰ ਦੇਖੋ ਮਹਾਰਾਜ ਜੀ ਦਾ ਬਚਨ ਮੰਨਦੇ ਸੀ ਛੋਟੀ ਜਿਹੀ ਆਯੂ ਵਿੱਚ ਹੀ। ਬਾਬਾ ਟੱਲ ਰਾਏ ਜੀ ਨੇ ਸੱਤ ਬਚਨ ਕਹਿ ਕੇ ਤੇ ਲੰਮੇ ਪੈ ਕੇ ਚਾਦਰਾ ਤਾਣ ਕੇ ਆਪਣਾ ਸਰੀਰ ਛੱਡਤਾ ਸੀ। 9 ਸਾਲ ਦੀ ਆਯੂ ਦੇ ਵਿੱਚ ਹੀ ਉਹ ਆਪਣਾ ਸਰੀਰ ਛੱਡ ਗਏ ਤੇ ਉਹਨਾਂ ਦੀ ਯਾਦ ਦੇ ਵਿੱਚ ਸਾਧ ਸੰਗਤ ਜੀ ਉਹ ਬੁੰਗਾ ਟੱਲ ਰਾਏ ਜਿਹੜਾ ਬੁੰਗਾ ਹੈ ਨਾ, ਉਹਨਾਂ ਦੀ ਯਾਦ ਵਿੱਚ ਆ। ਉਹਨਾਂ ਦੀ ਉਨੀਆਂ ਹੀ ਉੱਥੇ ਬਿਲਡਿੰਗ ਦੀਆਂ ਇਮਾਰਤਾਂ ਹਨ ਜਿੰਨੀ ਮਹਾਰਾਜ ਬਾਬਾ ਜੀ ਦੀ ਉਮਰ ਸੀ। ਉੱਤੇ ਚੜ੍ਹ ਕੇ ਦੇਖੀ ਉਨੀਆਂ ਹੀ ਉਹ ਇਮਾਰਤਾਂ ਹੈ, ਉਨਾ ਹੀ ਉੱਚਾ ਹੈ। 9 ਸਾਲ ਅਤੇ 9 ਉਹਦੀਆਂ ਬੁੰਗੀਆਂ ਹਨ ਉੱਪਰ। ਅਖੀਰਲੇ ਬੁੰਗੇ ਦੇ ਵਿੱਚ ਜੋਤ ਜਗਦੀ ਉਹਨਾਂ ਦੇ ਨਾਲ। ਐਂਡ ਤੇ ਜਾਈ ਨਾ ਉੱਪਰ ਸਿਰੇ, ਬੱਚੇ ਗਏ ਸੀ ਉਸ ਦਿਨ, ਸਾਡੇ ਤੋਂ ਚੜ੍ਹਿਆ ਨਹੀਂ ਗਿਆ। ਉੱਪਰ ਜੋਤ ਜਗਦੀ ਹੈ ਉਹ ਉਹਨਾਂ ਦੇ ਨਾਂ ਦੀ ਹਜੇ ਵੀ। ਤੇ ਉਹਦੇ ਸਾਹਮਣੇ ਹੀ ਮਾਤਾ ਕੌਲਾ ਜੀ ਦਾ ਸਰੋਵਰ ਹੈ ਜੀ ਵੀ, ਜਿਹਨੂੰ ਵੀ ਮਹਾਰਾਜ ਨੇ ਬਚਨ ਕੀਤੇ ਸੀ। ਮਹਾਰਾਜ ਜੀ ਦੀਆਂ ਸ਼ਾਦੀਆਂ ਤੇ 3 ਹੋਈਆਂ ਸੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀਆਂ। ਇਹ ਕਾਜੀ ਦੀ ਧੀ ਸੀ ਜਿਹੜੀ ਬਹੁਤ ਹੀ ਪਿਛਲੇ ਜਨਮ ਦੀ ਭਗਤੀ ਸੀ।
ਜਿਹਦੇ ਕਾਰਨ ਖਿੱਚ ਪਈ ਤੇ ਮਹਾਰਾਜ ਜੀ ਦੇ ਨਾਲ ਚੱਲ ਕੇ ਆ ਗਈ ਸੀ। ਤੇ ਸਾਧ ਸੰਗਤ ਜੀ, ਉਹ ਮਹਾਰਾਜ ਜੀ ਨੇ ਇਹਦੀ ਕੁਟੀਆ ਬਣਾਈ ਹੋਈ ਸੀ ਅਲੱਗ, ਜਿੱਥੇ ਭਗਤੀ ਕਰਦੀ ਸੀ, ਕਿਉਂਕਿ ਵਿਹੰਗਮ ਸੀ, ਇਹਨਾਂ ਵਿਆਹ ਨਹੀਂ ਸੀ ਕਰਾਇਆ। ਤੇ ਸਤਿਗੁਰੂ ਜੀ ਦੇ ਨਾਲ ਬਹੁਤ ਪ੍ਰੇਮ ਕਰਦੀ ਸੀ, ਸਦਾ ਹੀ ਭਗਤੀ ਕਰਕੇ ਮਹਾਰਾਜ ਨੂੰ ਚੇਤੇ ਕਰਦੀ ਰਹਿੰਦੀ ਸੀ। ਤੇ ਜਿਸ ਵੇਲੇ ਮਹਾਰਾਜ ਜੀ ਦੇ ਬੱਚਿਆਂ ਨੂੰ ਦੇਖਿਆ, ਜਨਮ ਹੋਇਆ ਮਹਾਰਾਜ ਦਾ, ਤੇ ਵਧਾਈ ਦੇਣ ਵਾਸਤੇ ਆਈ ਮਾਤਾ ਗੰਗਾ ਜੀ ਨੂੰ। ਮਾਤਾ ਗੰਗਾ ਜੀ ਦਾਦੀ ਜੀ ਸਨ। ਤੇ ਵੇਖ ਕੇ ਮਨ ਮੋਹਿਤ ਹੋ ਗਿਆ। ਬੱਚਿਆਂ ਨੂੰ ਬਾਬਾ ਟੱਲ ਰਾਏ ਜੀ ਖੇਡ ਰਹੇ ਹਨ, ਬਾਬਾ ਅਣੀ ਰਾਏ ਜੀ, ਬਾਬਾ ਸੂਰਜਮਲ ਜੀ, ਕਿੰਨੇ ਪੋਤਰੇ ਹਨ, ਚਾਰ ਪੋਤਰੇ ਖੇਡ ਰਹੇ ਹਨ, ਪੰਜਵਾਂ ਪੋਤਰਾ ਦਾ ਪ੍ਰਕਾਸ਼ ਹੋਇਆ। ਤੇ ਦੇਖ ਕੇ ਮਨ ਮੋਹਿਤ ਹੋ ਗਿਆ ਕਿ ਮੇਰੇ ਘਰ ਵੀ ਔਲਾਦ ਹੁੰਦੀ, ਮੈਂ ਵੀ ਆਪਣਾ ਨਾਂ ਦੁਨੀਆ ਤੇ ਮੇਰਾ ਵੀ ਸਿਰਜੀਤ ਰਹਿੰਦਾ। ਇਹ ਮੋਹਿਤ ਹੋ ਕੇ ਮਹਾਰਾਜ ਜੀ ਦੇ ਚਰਨਾਂ ਵਿੱਚ ਇਹਨੇ ਬੇਨਤੀ ਕੀਤੀ ਸੀ ਮਾਤਾ ਕੌਲਾ ਜੀ ਨੇ ਕਿ ਮਹਾਰਾਜ ਜੀ, ਮੈਨੂੰ ਵੀ ਸੰਤਾਨ ਚਾਹੀਦੀ ਹੈ। ਤੇ ਸਾਧ ਸੰਗਤ ਜੀ, ਉਸ ਵੇਲੇ ਸਤਿਗੁਰੂ ਜੀ ਹੱਸ ਪਏ ਛੇਵੇਂ ਪਾਤਸ਼ਾਹ, ਕਹਿੰਦੇ ਕੌਲਾਂ ਜੀ, ਤੁਹਾਨੂੰ ਐਸੀ ਸੰਤਾਨ ਬਖਸ਼ਾਂਗੇ ਜਿਹਦਾ ਨਾਂ ਦੁਨੀਆ ਤੱਕ ਰਹੇਗਾ। ਫਿਰ ਮਹਾਰਾਜ ਨੇ ਬਾਬਾ ਬੁੱਢਾ ਜੀ ਬ੍ਰਹਮ ਗਿਆਨੀ, ਉਹਨਾਂ ਦੀ ਡਿਊਟੀ ਲਾਈ। ਕਹਿੰਦੇ ਬਾਬਾ ਜੀ, ਇੱਥੇ ਇਹਨਾਂ ਦੀ ਕੁਟੀਆ ਦੇ ਸਾਹਮਣੇ ਇੱਕ ਸਰੋਵਰ ਪਟਾਇਆ ਜਾਵੇ। ਉਹ ਸਰੋਵਰ ਤਿਆਰ ਕੀਤਾ ਤੇ ਮਹਾਰਾਜ ਨੇ ਉਹਦਾ ਨਾਂ ਕੌਲਸਰ ਰੱਖਿਆ। ਕਹਿੰਦੇ ਜੀ ਤੇਰਾ ਪੁੱਤਰ ਹੈ ਜਿਹਨੂੰ ਦੁਨੀਆ ਤੱਕ ਲੋਕ ਪੂਜਣਗੇ। ਤੇ ਉੱਥੇ ਬਚਨ ਵੀ ਕੀਤਾ ਮਹਾਰਾਜ ਨੇ, ਛੇਵੇਂ ਪਾਤਸ਼ਾਹ ਨੇ, ਕਹਿੰਦੇ ਭਾਈ ਜਿਹੜਾ ਵੀ ਅੰਮ੍ਰਿਤਸਰ ਤੀਰਥ ਤੇ ਇਸ਼ਨਾਨ ਕਰਨ ਆਏਗਾ, ਉਹ ਪਹਿਲੋਂ ਇਸ ਸਰੋਵਰ ਵਿੱਚ ਜੇ ਇਸ਼ਨਾਨ ਕਰੇਗਾ, ਉਹਦੀ ਯਾਤਰਾ ਸਫਲ ਹੋਏਗੀ। ਤੇ ਜਿਨ੍ਹਾਂ ਸਿੰਘਾਂ ਨੂੰ ਪਤਾ, ਉਹ ਪਹਿਲੋਂ ਉਸ ਸਰੋਵਰ ਤੇ ਜਾਂਦੇ ਹਨ। ਵੈਸੇ ਤਾਂ ਪੰਜੇ ਸਰੋਵਰਾਂ ਦੇ ਇਸ਼ਨਾਨ ਦੱਸੇ ਹਨ ਮਹਾਰਾਜ ਨੇ, ਪੰਜ ਸਰੋਵਰ ਹਨ। ਸਾਧ ਸੰਗਤ ਜੀ, ਪੰਜ ਗੁਰਦੁਆਰੇ ਸੁਭਾਏਮਾਨ ਹਨ ਤੇ ਪੰਜਾਂ ਦੇ ਵਿੱਚ ਵਾਰੀ-ਵਾਰੀ ਮਹਾਰਾਜ ਜੀ ਕਹਿੰਦੇ ਇਸ਼ਨਾਨ ਕਰਕੇ ਫਿਰ ਸ੍ਰੀ ਹਰਿਮੰਦਰ ਸਾਹਿਬ ਦੇ ਇਸ਼ਨਾਨ ਕੀਤੇ ਜਾਣ ਤੇ ਯਾਤਰਾ ਸਫਲ ਹੈ। ਤੇ ਮਹਾਰਾਜ ਜੀ ਦੇ ਬਚਨ ਕੀਤਾ, ਕਹਿੰਦੇ ਇਸ ਸਰੋਵਰ ਵਿੱਚ ਦੁਨੀਆ ਇਸ਼ਨਾਨ ਕਰੇਗੀ ਤੇ ਜਿੰਦਾ ਰਹੇਗਾ ਇਹ ਤੇਰਾ ਪੁੱਤਰ। ਤੇ ਸਰੋਵਰ ਨੂੰ ਪੁੱਤਰ ਦਾ ਦਰਜਾ ਦਿੱਤਾ ਸੀ ਮਹਾਰਾਜ ਨੇ। ਇੰਨੇ 'ਚ ਮਾਤਾ ਕੌਲਾ ਜੀ ਬਹੁਤ ਖੁਸ਼ ਹੋ ਗਏ। ਉਹ ਗੁਰਦੁਆਰਾ ਸੁਭਾਏਮਾਨ ਹੈ ਜਿੱਥੇ ਮਾਤਾ ਕੌਲਾ ਜੀ ਆਪ ਰਹਿੰਦੇ ਸੀ। ਉਹਨਾਂ ਨੇ ਇੰਨੀ ਭਗਤੀ ਕੀਤੀ, ਭਗਤੀ ਦੇ ਵਿੱਚ ਉਹਨਾਂ ਨੂੰ ਸੰਸਾਰ ਦੀ ਸੁੱਧ ਬੁੱਧ ਭੁੱਲ ਗਈ ਸੀ। ਉਹ ਸੰਸਾਰ ਨਾਲ ਉਹਨਾਂ ਦੀ ਲੇਵ ਉੱਚੀ, ਸੁਰਤ ਉੱਚੀ ਹੋ ਗਈ ਸੀ, ਕੁਝ ਵੀ ਉਹਨਾਂ ਨੂੰ ਪਤਾ ਨਹੀਂ ਸੀ ਲੱਗਦਾ। ਇੰਨੀ ਭਗਤੀ ਸੀ ਮਾਤਾ ਕੌਲਾ ਜੀ ਦੀ। ਤੇ ਬਚਨ ਕਿਸ ਤਰ੍ਹਾਂ ਹੋਏ? ਕਿਉਂਕਿ ਉਹਨਾਂ ਦੇ ਪਿਤਾ ਕਾਜੀ ਸਨ, ਉਹ ਮਹਾਰਾਜ ਨਾਲ ਵੈਰ ਕਰਦੇ ਸੀ, ਕਿਉਂਕਿ ਚੱਕਿਆ ਚੰਦੂ ਨੇ ਮਹਾਰਾਜ ਪੰਜਵੇਂ ਪਾਤਸ਼ਾਹ ਨੂੰ ਸ਼ਹੀਦ ਕਰਾਇਆ, ਅੱਗੋਂ ਉਹਦਾ ਪੁੱਤਰ ਸੀ, ਉਹ ਵੀ ਵੈਰ ਕਰਦਾ ਸੀ।
ਤੇ ਉਹ ਮਗਰ ਲੱਗ ਕੇ ਹੰਕਾਰ ਦੇ ਵਿੱਚ ਆਣ ਕੇ ਮਹਾਰਾਜ ਜੀ ਘੋੜੇ ਖਰੀਦਦੇ ਸੀ ਕਾਜੀ ਤੋਂ। ਘੋੜਿਆਂ ਦਾ ਸੌਦਾਗਰ ਸੀ, ਕੁਝ ਮਾਇਆ ਬਾਕੀ ਸੀ ਦੇਣ ਵਾਲੀ, ਤੇ ਕੁਝ ਕਾਰਨਾਂ ਕਰਕੇ ਮਹਾਰਾਜ ਸਤਿਗੁਰੂ ਜੀ ਦੇ ਨਾਲ ਮੇਲ ਨਹੀਂ ਹੋਇਆ ਤੇ ਮਾਇਆ ਨਾ ਮਿਲੀ। ਤੇ ਗੁੱਸੇ ਵਿੱਚ ਹੰਕਾਰ ਵਿੱਚ ਆ ਗਿਆ ਕਿ ਮੈਂ ਤੇ ਬਾਦਸ਼ਾਹ ਦਾ ਬੰਦਾ ਵਾਂ ਤੇ ਮਹਾਰਾਜ ਨੂੰ ਡਰਾਵਾਂਗਾ ਜਾ ਕੇ, ਮਹਾਰਾਜ ਜੀ ਮਾਇਆ ਦੇ ਦੇਣਗੇ। ਤੇ ਮਹਾਰਾਜ ਜੀ ਤੇ ਵੈਸੇ ਹੀ ਤਕਰੀਬਨ ਮੇਲ ਹੋਣ ਨਾ ਕਰਕੇ ਮਾਇਆ ਦੀ ਵਾਪਸੀ ਨਹੀਂ ਹੋਈ। ਤੇ ਅੱਗੇ ਬਾਬਾ ਬੁੱਢਾ ਜੀ ਬਿਰਾਜਮਾਨ ਸਨ, ਜਿੱਥੇ ਮਹਾਰਾਜ ਜੀ ਆਰਾਮ ਕਰਦੇ ਸੀ ਛੇਵੇਂ ਪਾਤਸ਼ਾਹ, ਤੇ ਸਾਹਮਣੇ ਥੜੇ ਤੇ ਬਾਬਾ ਜੀ ਰਾਖੀ ਕਰਦੇ ਸੀ ਬਾਬਾ ਬੁੱਢਾ ਜੀ। ਉਹਨਾਂ ਬਹਿ ਜਾਣਾ, ਕੋਈ ਅੰਦਰ ਜਾ ਕੇ ਸਤਿਗੁਰਾਂ ਨੂੰ ਉਠਾਏ ਨਾ, ਆਰਾਮ ਦੇ ਸਮੇਂ ਕੋਈ ਤੰਗ ਨਾ ਕਰੇ। ਤੇ ਬਾਬਾ ਜੀ ਬੈਠੇ ਹੋਣ, ਅਚਾਨਕ ਹੀ ਆ ਜਾਂਦਾ ਕਾਜੀ, ਆਣ ਕੇ ਸਤਿਗੁਰੂ ਬਾਬਾ ਬੁੱਢਾ ਜੀ ਨੂੰ ਬੜੇ ਦੁਰਬਚਨ ਕਰਦਾ। ਪਹਿਲਾਂ ਉਹਨਾਂ ਨੂੰ ਬੋਲਦਾ ਬਾਬਾ ਜੀ ਨੂੰ, ਫਿਰ ਜਦੋਂ ਮਹਾਰਾਜ ਨੂੰ ਬੋਲਣ ਲੱਗਾ ਛੇਵੇਂ ਪਾਤਸ਼ਾਹ ਨੂੰ, ਕਹਿੰਦੇ ਉਹਨਾਂ ਨੂੰ ਜਾ ਕੇ ਕਹੋ, ਕਹਿੰਦੇ ਵੀ ਉਹ ਤੇ ਮਹਾਰਾਜ ਜੀ ਤਾਂ ਆਰਾਮ ਕਰ ਰਹੇ ਹਨ, ਤੂੰ ਸ਼ਾਮ ਨੂੰ ਆ ਜਾਵੀਂ, ਦੀਵਾਨਾਂ ਵਿੱਚ ਆਣ ਕੇ ਮਹਾਰਾਜ ਨੂੰ ਤੁਸੀਂ ਮਿਲ ਲੈਣਾ। ਜਦੋਂ ਇੰਨੀ ਗੱਲ ਕਹੀ ਬਾਬਾ ਬੁੱਢਾ ਜੀ ਨੇ ਗੁੱਸੇ ਵਿੱਚ ਆਣ ਕੇ ਦੁਰਬਚਨ ਗਲਤ ਬੋਲੇ, ਕਹਿੰਦੇ ਉਹਨਾਂ ਨੂੰ ਕਹੋ ਕਿ ਤੁਹਾਡੇ ਜਵਾਈ ਆਏ ਹਨ ਮਿਲਣ ਵਾਸਤੇ। ਜਦੋਂ ਇੰਨੀ ਗੱਲ ਕਹੀ ਤੇ ਬਾਬਾ ਬੁੱਢਾ ਜੀ ਨੂੰ ਬਹੁਤ ਗੁੱਸਾ ਆਇਆ। ਉਹਨਾਂ ਨੇ ਗੁੱਸੇ ਵਿੱਚ ਆਣ ਕੇ ਮੁਖ ਤੋਂ ਬਚਨ ਕਰਤੇ, ਕਹਿੰਦੇ ਪਾਗਲਾ ਮੂਰਖਾ, ਇਹ ਸਮਾਂ ਹੀ ਦੱਸੇਗਾ ਕਿ ਮਹਾਰਾਜ ਜੀ ਤੇਰੇ ਘਰ ਦੇ ਜਵਾਈ ਬਣਨਗੇ। ਇਸ ਕਾਰਨ ਕਰਕੇ ਮਹਾਰਾਜ ਜੀ ਨੂੰ ਮਾਤਾ ਕੌਲਾ ਜੀ ਨੂੰ ਲੈ ਕੇ ਆਉਣਾ ਪਿਆ ਸੀ। ਮਹਾਰਾਜ ਜੀ ਕਹਿੰਦੇ ਬਾਬਾ ਜੀ ਤੁਹਾਡੇ ਬਚਨ ਅਟੱਲ ਹਨ, ਤੁਹਾਡੀ ਬਚਨਾਂ ਤੇ ਪਰਮੇਸ਼ਰ ਦਾ ਵਾਸ ਹੈ, ਅਸੀਂ ਤੁਹਾਡੇ ਬਚਨਾਂ ਨੂੰ ਟਾਲ ਨਹੀਂ ਸਕਦੇ, ਮੋੜ ਨਹੀਂ ਸਕਦੇ। ਮਾਤਾ ਗੰਗਾ ਜੀ ਤਾਂ ਬਹੁਤ ਗੁੱਸੇ ਹੋਏ ਸੀ, ਕਹਿੰਦੇ ਮੁਸਲਮਾਨਾਂ ਦੀ ਧੀ ਨੂੰ ਤੁਸੀਂ ਘਰ ਕਿਉਂ ਲੈ ਕੇ ਆਏ? ਫਿਰ ਬਾਹਰ ਕੁਟੀਆ ਬਣਾਈ ਸੀ। ਮਾਤਾ ਜੀ ਨੇ ਘਰ ਨਹੀਂ ਬਣਨ ਦਿੱਤਾ ਮਾਤਾ ਗੰਗਾ ਜੀ ਨੇ। ਫਿਰ ਉਹਨਾਂ ਦੀ ਕੁਟੀਆ ਉਸ ਜਗ੍ਹਾ ਹੈ ਜਿੱਥੇ ਆਪਾਂ ਜਾ ਕੇ ਦਰਸ਼ਨ ਕਰਦੇ ਹਾਂ। ਇਹ ਸਾਧ ਸੰਗਤੀ ਬਾਬਾ ਬੁੱਢਾ ਜੀ ਦੇ ਬਚਨਾਂ ਨੂੰ ਪੂਰਾ ਕਰਨ ਵਾਸਤੇ ਛੇਵੇਂ ਪਾਤਸ਼ਾਹ ਜੀ ਉਹਦੀ ਭਗਤੀ ਦੇਖ ਕੇ ਉਹਨੂੰ ਨਾਲ ਲੈ ਆਏ ਸੀ। ਇਹ ਕਾਜੀ ਦਾ ਵੱਸ ਨਹੀਂ ਚੱਲਿਆ, ਬੜਾ ਜ਼ੋਰ ਲਾਇਆ, ਮਹਾਰਾਜ ਜੀ ਦੇ ਸ਼ਿਕਾਇਤਾਂ ਵੀ ਕੀਤੀਆਂ। ਇਸ ਬਹੁਤ ਲੰਮਾ ਇਤਿਹਾਸ ਹੈ। ਅੱਜ ਮਹਾਰਾਜ ਜੀ ਛੇਵੇਂ ਪਾਤਸ਼ਾਹ ਜੀ ਦੇ ਗ੍ਰਹਿ ਵਿਖੇ ਸਤਿਗੁਰੂ ਜੀ ਦੇ ਸੁਪੁੱਤਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਪ੍ਰਕਾਸ਼ ਹੋਏ। ਗੁਰੂ ਕੇ ਮਹਿਲ ਆਪ ਜੀ ਨੇ ਪਿੱਛੇ ਦਰਸ਼ਨ ਸੰਗਤਾਂ ਨੇ ਕੀਤੀ ਹੋਣਗੇ, ਨਾਲ ਹੀ ਨਜ਼ਦੀਕ ਗੁਰੂ ਘਰ ਹੈ, ਉਹ ਮਹਾਰਾਜ ਦਾ ਸਥਾਨ ਹੈ। ਅੱਜ 404 ਸਾਲਾ ਹੈ ਸਤਿਗੁਰੂ ਜੀ ਦਾ 404 ਸਾਲਾ ਪ੍ਰਕਾਸ਼ ਗੁਰਪੁਰਬ ਹੈ। ਅੱਜ 404 ਸਾਲ ਹੋ ਗਏ ਹਨ ਮਹਾਰਾਜ ਜੀ ਦੇ ਪ੍ਰਕਾਸ਼ ਹੋਏ ਹਨ। ਅੱਜ ਉਹਨਾਂ ਦਾ ਸਾਡੇ ਵਾਸਤੇ ਬਹੁਤ ਹੀ ਸਾਧ ਸੰਗਤ ਜੀ ਭਾਗਾਂ ਭਰਿਆ, ਖੁਸ਼ੀਆਂ ਭਰਿਆ ਇਹ ਦਿਨ ਹੈ। ਸਾਰੀਆਂ ਸੰਗਤਾਂ ਨੂੰ ਭਾਈ ਵਧਾਈਆਂ ਹੋਣ। ਆਓ ਮਹਾਰਾਜ ਜੀ ਦੀ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਅੱਜ ਆਸਾ ਜੀ ਦੀ ਵਾਰ ਦੇ ਵਿੱਚ ਜੋ ਸ਼ੰਤ ਪੜ੍ਹਦੇ ਹਾਂ ਆਪਾਂ, ਉਹਨਾਂ ਦੀ ਆਰੰਭਤਾ ਹੁੰਦੀ ਹੈ। ਮਹਾਰਾਜ ਜੀ 448 ਅੰਗ ਤੋਂ ਇਹਦੀ ਆਰੰਭਤਾ ਕਰਦੇ ਹਨ। ਆਓ ਸਰਵਣ ਕਰੀਏ ਜੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਮਹੱਲਾ ਚੌਥਾ, ਸ਼ੰਤ ਘਰ ਚੌਥਾ। ਮਹਾਰਾਜ ਜੀ ਮੰਗਲਾਚਰਨ ਭਾਈ ਕਰਦੇ ਗੁਰੂ ਰਾਮਦਾਸ ਜੀ ਸ਼ਬਦ ਦੀ ਆਰੰਭਤਾ ਕਰਦੇ ਹਨ। ਉਹ ਪਰਿਪੂਰਨ ਪ੍ਰਮਾਤਮਾ ਇੱਕ ਸਰੂਪ ਹੈ, ਸਾਰੇ ਬ੍ਰਹਮੰਡ ਦਾ ਉਹ ਮਾਲਕ ਹੈ, ਉਹਦੀ ਮੂਰਤ ਸੱਤ ਹੈ, ਕਾਲ ਤੋਂ ਪਰੇ ਹੈ। ਸੱਚੇ ਗੁਰੂ ਦੀ ਕਿਰਪਾ ਨਾਲ ਹਰੀ ਦੀ ਪ੍ਰਾਪਤੀ ਹੈ ਜੀ। ਆਸਾ ਰਾਗ ਦੇ ਵਿੱਚ ਇਹ ਸ਼ੰਤ ਹਨ। ਚੌਥੇ ਪਾਤਸ਼ਾਹ ਮਹਾਰਾਜ ਦੀ ਬਾਣੀ ਹੈ, ਸ਼ੰਤ ਦੇ ਰੂਪ ਵਿੱਚ ਬਾਣੀ ਨੂੰ ਉਚਾਰਨ ਕਰਦੇ ਹਨ। ਚੌਥੇ ਘਰ ਸੁਰਤਾਲ ਦੇ ਵਿੱਚ ਬਾਣੀ ਨੂੰ ਗਾਇਨ ਦਾ ਮਹਾਰਾਜ ਜੀ ਹਦਾਇਤ ਕਰਦੇ ਹਨ। ਆਓ ਇਹ ਸਾਧ ਸੰਗਤ ਜੀਓ, ਜਿਹੜੇ ਸ਼ੰਤ ਹਨ ਇਹ ਆਸਾ ਜੀ ਦੀ ਵਾਰ ਦੇ ਸ਼ਲੋਕਾਂ ਨਾਲ ਪੜ੍ਹੇ ਜਾਂਦੇ ਹਨ। ਆਸਾ ਜੀ ਦੀ ਵਾਰ ਜੋ ਹੈ ਗੁਰੂ ਨਾਨਕ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਸ਼ਲੋਕ ਅਤੇ ਕੁਝ ਸ਼ਲੋਕ ਦੂਜੇ ਪਾਤਸ਼ਾਹ ਜੀ ਦੇ ਉਚਾਰਨ ਕੀਤੇ ਹੋਏ ਹਨ, ਉਹਨਾਂ ਦੀ ਵਿਚਾਰ ਅੱਗੇ ਆਉਣੀ ਹੈ। ਤੇ ਕੁਝ ਸੰਗਤਾਂ ਦੇ ਵਿੱਚ ਸਵਾਲ ਖੜ੍ਹੇ ਹੋ ਜਾਂਦੇ ਹਨ, ਆਪਾਂ ਨੂੰ ਪਤਾ ਹੋਣਾ ਚਾਹੀਦਾ। ਇਸ ਬਾਰੇ ਦੁਬਿਧਾ ਪੈਦਾ ਹੋ ਜਾਂਦੀ ਹੈ ਸੰਗਤਾਂ ਵਿੱਚ। ਕੁਝ ਲੋਕ ਸਵਾਲ ਕਰਦੇ ਹਨ ਕਿ ਆਸਾ ਜੀ ਦੀ ਵਾਰ ਦੇ ਸ਼ੰਤ ਅਤੇ ਸ਼ਲੋਕ ਇਹ ਕਿਸ ਟਾਈਮ ਇਕੱਠੇ ਕੀਤੇ ਗਏ, ਕਿਉਂਕਿ ਸ਼ਲੋਕ ਮਹਾਰਾਜ ਜੀ ਨੇ ਚੌਥੇ ਪਾਤਸ਼ਾਹ ਜੀ ਨੇ ਸ਼ੰਤ ਉਚਾਰਨ ਕੀਤੇ ਹਨ ਜੋ ਅੱਜ ਸ਼ੁਰੂ ਹੋਏ ਹਨ, ਤੇ ਦੂਜੇ ਪਾਤਸ਼ਾਹ ਜੀ ਦੀ ਬਾਣੀ ਹੈ ਆਸਾ ਜੀ ਦੀ ਵਾਰ ਦੇ ਸ਼ਲੋਕ ਦੀ ਗੁਰੂ ਨਾਨਕ ਮਹਾਰਾਜ ਜੀ ਦੇ ਸ਼ਲੋਕਾਂ ਨੂੰ ਕੁਝ ਸ਼ਲੋਕ ਦੂਜੇ ਪਾਤਸ਼ਾਹ ਦੇ ਹਨ। ਇਹ ਪੁਰਾਤਨ ਜੋ ਮਰਜ਼ਾਦਾ ਸੀ ਮਹਾਰਾਜ ਦੇ ਸਮੇਂ, ਇਹ ਆਸਾ ਦੀ ਵਾਰ ਜਦੋਂ ਗਾਈ ਜਾਂਦੀ ਸੀ, ਕੁਝ ਲਿਖਾਰੀ ਕੁਝ ਲੇਖਕਕਾਰ ਇਸ ਤਰ੍ਹਾਂ ਲਿਖਦੇ ਹਨ ਕਿ ਉਸ ਸਮੇਂ ਰਾਗੀ ਸਿੰਘ ਇਹ ਸ਼ਲੋਕਾਂ ਦੇ ਨਾਲ ਸ਼ਬਦ ਪੜ੍ਹਿਆ ਕਰਦੇ ਸੀ, ਕਿਤੇ ਨਾ ਕਿਤੋਂ ਸ਼ਲੋਕ ਲੈ ਕੇ ਆਰੰਭਤਾ ਕਰਦੇ ਸੀ। ਉਸ ਟਾਈਮ ਇਹ ਸ਼ੰਤ ਨਹੀਂ ਸੀ ਪੜ੍ਹੇ ਜਾਂਦੇ। ਇਹ ਚੌਥੇ ਪਾਤਸ਼ਾਹ ਤੋਂ ਆਰੰਭਤਾ ਹੋਈ ਹੈ। ਪਹਿਲੋਂ ਰਾਗੀ ਸਿੰਘ ਆਸਾ ਦੀ ਵਾਰ ਜਦੋਂ ਲਾਉਂਦੇ ਸੀ ਨਾ, ਉਸ ਟਾਈਮ ਸ਼ਲੋਕਾਂ ਦੇ ਨਾਲ ਕੁਝ ਸ਼ਲੋਕ ਲੈ ਕੇ ਸ਼ੰਤ ਲੈ ਕੇ ਆਰੰਭਤਾ ਕਰਦੇ ਕਿ ਕੋਈ ਸ਼ਬਦ ਪੜ੍ਹ ਲੈਣਾ, ਉੱਥੋਂ ਆਰੰਭਤਾ ਕਰਨੀ ਸ਼ਲੋਕ ਦੀ। ਪਰ ਜਦੋਂ ਮਹਾਰਾਜ ਜੀ ਗੁਰੂ ਰਾਮਦਾਸ ਜੀ ਦੇ ਸਮੇਂ ਸੰਗਤਾਂ ਨੇ ਬੇਨਤੀ ਕੀਤੀ, ਸਤਿਗੁਰੂ ਜੀ ਤੁਸੀਂ ਕਿਰਪਾ ਕਰੋ, ਰਾਗੀ ਸਿੰਘ ਸ਼ਲੋਕਾਂ ਦੇ ਨਾਲ ਕਿਤੋਂ ਨਾ ਕਿਤੋਂ ਸ਼ਬਦ ਲੈ ਕੇ ਪੜ੍ਹਦੇ ਹਨ, ਤੁਸੀਂ ਮਿਹਰ ਕਰੋ ਕਿ ਐਸੇ ਸ਼ੰਤ ਤਿਆਰ ਕਰੋ, ਬਾਣੀ ਤਿਆਰ ਕਰੋ ਕਿ ਇਹ ਸ਼ਲੋਕਾਂ ਦੇ ਨਾਲ ਜੇ ਪੜ੍ਹੀ ਜਾ ਸਕੇ ਸੌਖੀ ਬਾਣੀ। ਤੇ ਸਾਧ ਸੰਗਤ ਜੀ ਉਹ ਉਸ ਸਮੇਂ ਦੀ ਉਚਾਰਨ ਕੀਤੇ ਹੋਏ ਸ਼ੰਤ ਹਨ।
ਤੇ ਤਕਰੀਬਨ ਆਪਾਂ ਦੁਬਿਧਾ ਦੇ ਵਿੱਚ ਨਹੀਂ ਪੈਣਾ, ਪੁਰਾਤਨ ਸਮਿਆਂ ਤੋਂ ਹੀ ਸ੍ਰੀ ਹਰਿਮੰਦਰ ਸਾਹਿਬ ਉਸ ਸਮੇਂ ਤੋਂ ਪੜ੍ਹੇ ਜਾ ਰਹੇ ਹਨ। ਦੁਬਿਧਾ ਵੀ ਇਸ ਗੱਲ ਪਿੱਛੇ ਕਈ ਲਿਖਾਰੀ, ਕਈ ਸਿੰਘ ਦੁਬਿਧਾ ਬਹਿਸਬਾਜ਼ੀ ਵੀ ਕਰਦੇ ਹਨ ਕਿ ਨਹੀਂ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਹੈ, ਪਰ ਆਪਾਂ ਇਸ ਚੀਜ਼ ਵਿੱਚ ਨਹੀਂ ਪੈਣਾ। ਗੁਰੂ ਮਹਾਰਾਜ ਦੀ ਕਿਰਪਾ ਨਾਲ ਉਸ ਸਮੇਂ ਤੋਂ, ਪੁਰਾਤਨ ਸਮੇਂ ਤੋਂ ਆਰੰਭਤਾ ਹੋਈ। ਫਿਰ ਰਾਗੀ ਸਿੰਘ ਸੰਤ ਨਾਲ ਜੋੜ ਕੇ ਆਸਾ ਜੀ ਦੀ ਵਾਰ ਦਾ ਕੀਰਤਨ ਆਰੰਭ ਹੋਇਆ। ਇਹ ਉਸ ਸਮੇਂ ਤੋਂ, ਪੁਰਾਤਨ ਸਮੇਂ ਤੋਂ ਹੁੰਦਾ ਆ ਰਿਹਾ ਹੈ। ਤੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਵੀ ਇਸੇ ਤਰ੍ਹਾਂ ਹੁੰਦਾ ਹੈ। ਸਾਰੇ ਗੁਰਦੁਆਰਿਆਂ 'ਚ ਇਹ ਮਰਜ਼ਾਦਾ ਬਣੀ ਹੋਈ ਹੈ। ਇੱਥੇ ਮਹਾਰਾਜ ਜੀ ਦੇ ਸੰਤ ਆਰੰਭ ਹੁੰਦੇ ਹਨ। ਸਤਿਗੁਰੂ ਜੀ ਆਓ ਬਚਨ ਕਰਦੇ ਹਨ ਪਹਿਲੇ ਸ਼ਬਦ ਦੇ ਵਿੱਚ ਜੀ, ਹਰ ਅੰਮ੍ਰਿਤ ਭਿੰਨੇ ਲੋਇਨਾ, ਮਨ ਪ੍ਰੇਮ ਰਤਨਾ RAM ਰਾਜੇ। ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਪ੍ਰੇਮ ਦੇ ਇਹ ਤੁਕਾਂ ਉਚਾਰਨ ਕਰਦੇ ਹਨ। ਸਤਿਗੁਰੂ ਜੀ ਬਚਨ ਕਰਦੇ ਹਨ, ਹਰ ਅੰਮ੍ਰਿਤ ਭਿੰਨੇ ਲੋਇਨਾ। ਮਹਾਰਾਜ ਜੀ ਕਹਿੰਦੇ ਸਾਡੇ ਲੋਇਨ ਅੱਖਾਂ ਨੂੰ ਕਹਿੰਦੇ ਹਨ, ਨੇਤਰਾਂ ਨੂੰ। ਹੇ ਪ੍ਰਭੂ ਜੀਓ, ਹਰੀ ਜੀਓ, ਪਰਮੇਸ਼ਰ ਜੀਓ, ਤੁਹਾਡੇ ਪ੍ਰੇਮ ਦੇ ਵਿੱਚ ਮੇਰੇ ਨੇਤਰ ਭਿੱਜ ਗਏ ਹਨ। ਲੋਇਨ ਨੇਤਰਾਂ ਨੂੰ ਕਹਿੰਦੇ ਹਨ। ਹਰ ਅੰਮ੍ਰਿਤ ਭਿੰਨੇ ਲੋਇਨਾ, ਜਦੋਂ ਅੰਮ੍ਰਿਤ ਦੀ ਵਰਖਾ ਹੋਈ, ਮੇਰੇ ਅੰਮ੍ਰਿਤ ਰੂਪੀ ਜਲ ਦੇ ਨਾਲ ਨੇਤਰ ਜਿਹੜੇ ਸਨ, ਉਹ ਨੇਤਰ ਜਿਹੜੇ ਉਹਦੇ ਵਿੱਚੋਂ ਨੀਰ ਆ ਗਿਆ। ਪ੍ਰੇਮ ਦਾ ਨੀਰ ਜਿਹੜਾ ਵਗਦਾ ਨਾ, ਉਹ ਅੱਖਾਂ ਦੇ ਵਿੱਚੋਂ ਵੀ ਆ ਜਾਂਦਾ ਬਾਹਰ। ਉਹ ਨੇਤਰ ਤੁਹਾਡੇ ਪ੍ਰੇਮਾ ਭਗਤੀ ਵਿੱਚ ਭਿੱਜ ਗਏ। ਮਨ ਪ੍ਰੇਮ ਰਤਨਾ, ਰਤਨਾ ਮਹਾਰਾਜ ਜੀ ਰੰਗ ਜਾਣਾ। ਪ੍ਰੇਮ ਦੇ ਵਿੱਚ ਮਹਾਰਾਜ ਜੀ ਕਹਿੰਦੇ ਮਨ ਜਿਹੜਾ ਰੱਜ ਗਿਆ, ਰੰਗਿਆ ਗਿਆ ਹੈ। ਇਹ ਮਨ ਹੈ ਜਿਹੜਾ ਮਹਾਰਾਜ ਜੀ ਕਹਿੰਦੇ ਤੁਹਾਡੇ ਪ੍ਰੇਮਾ ਭਗਤੀ ਦੇ ਵਿੱਚ ਰੰਗਿਆ ਜਾਵੇ। ਮਨ ਪ੍ਰੇਮ ਰਤਨਾ RAM ਰਾਜੇ। ਤੇ ਬਚਨ ਕਰਦੇ ਹਨ, ਮਨ ਰਾਮ ਕਸਵੱਟੀ ਲਾਇਆ ਕੰਚਨ ਸੋਵਿੰਨਾ। ਤੇ ਮਹਾਰਾਜ ਜੀ ਕਹਿੰਦੇ ਸਾਡਾ ਮਨ ਹੈ ਜਿਹੜਾ, ਜਿਸ ਤਰ੍ਹਾਂ ਇੱਕ ਕਸਵੱਟੀ ਹੁੰਦੀ ਹੈ ਨਾ, ਪੱਥਰ ਦੀ ਗੀਟੀ ਹੁੰਦੀ ਹੈ ਇੱਕ ਸੁਨਿਆਰੇ ਦੇ ਕੋਲ। ਜਿਹੜੇ ਸੁਨਿਆਰੇ ਲੋਕਾਂ ਨੂੰ ਉਹਨਾਂ ਕੋਲ ਇੱਕ ਕਸਵੱਟੀ ਵੱਟੀ ਹੁੰਦੀ ਹੈ, ਉਹਨੂੰ ਕਸਵੱਟੀ ਕਿਹਾ ਜਾਂਦਾ ਹੈ, ਪਰਖ ਵਾਲੀ ਵੱਟੀ। ਉਹ ਕੀ ਕਰਦੇ ਹਨ, ਜਦੋਂ ਆਪਾਂ ਕੋਈ ਸੋਨਾ ਲੈ ਕੇ ਜਾਂਦੇ ਹਾਂ, ਜੇ ਕਿਤੋਂ ਸੋਨਾ ਉਹਨਾਂ ਨੂੰ ਮਿਲਦਾ ਵੀ ਹੈ, ਉਹਦੇ ਉੱਤੇ ਘਸਾ ਕੇ ਦੇਖਦੇ ਹਨ ਉਹ ਵੱਟੀ ਨੂੰ ਕਿ ਇਹ ਸੋਨਾ ਖਰਾ ਹੈ ਜਾਂ ਖੋਟਾ ਹੈ। ਉਹ ਵੱਟੀ ਦੱਸ ਦਿੰਦੀ ਹੈ ਕਿ ਇਹ ਸੋਨਾ ਖਰਾ ਹੈ ਜਾਂ ਖੋਟਾ ਹੈ। ਤੇ ਮਹਾਰਾਜ ਜੀ ਕਹਿੰਦੇ ਮਨ ਨੂੰ ਤੁਸੀਂ ਨਾਮ ਦੀ ਕਸਵੱਟੀ ਲਾਤੀ। ਮਨ ਰਾਮ ਕਸਵੱਟੀ ਲਾਇਆ ਕੰਚਨ ਸੋਵਿੰਨਾ। ਜਿਵੇਂ ਇੱਕ ਸੁਨਿਆਰੇ ਦਾ ਸੋਨਾ ਸੁੱਧ ਦਿਸ ਪੈਂਦਾ ਨਾ, ਇਸੇ ਤਰ੍ਹਾਂ ਤੁਹਾਡੇ ਨਾਮ ਦੀ ਕਸਵੱਟੀ ਤੇ ਮੇਰਾ ਮਨ ਚੜ੍ਹ ਗਿਆ, ਤੁਸੀਂ ਇਹਨੂੰ ਸੁੱਧ ਕਰਤਾ ਕਿ ਸੋਨੇ ਦੀ ਤਰ੍ਹਾਂ ਮਨ ਨੂੰ। ਗੁਰਮੁਖ ਰੰਗ ਚਲੂਲਿਆ ਮੇਰਾ ਮਨ ਤਾਨੋ ਭਿੰਨਾ।
ਮਹਾਰਾਜ ਜੀ ਕਹਿੰਦੇ ਗੁਰਮੁਖ ਰੰਗ, ਮਹਾਰਾਜ ਜੀ ਕਹਿੰਦੇ ਗੁਰੂ ਨੇ ਕਿਰਪਾ ਕਰਤੀ, ਇਹ ਰੰਗ ਦੇ ਵਿੱਚ ਮਨ ਨੂੰ ਰਿੜਕਤਾ, ਚਲੂਲਿਆ ਤੋਂ ਭਾਵ ਘੋਲ ਮਾਰਤਾ। ਜਿਵੇਂ ਇੱਕ ਕੱਪੜੇ ਨੂੰ ਰੰਗ ਚੜਾਉਂਦੇ ਆ ਨਾ, ਲਲਾਰੀ ਜਿਹੜਾ ਉਹ ਪਾਣੀ ਦੇ ਵਿੱਚ ਗਰਮ ਕਰਕੇ ਉਹ ਰੰਗ ਨੂੰ ਵਿੱਚ ਕੱਪੜੇ ਨੂੰ ਘੋਲ ਦਿੰਦਾ, ਪਹਿਲਾਂ ਰੰਗ ਨੂੰ ਘੋਲਦਾ ਫਿਰ ਕੱਪੜੇ ਨੂੰ ਘੁਮਾਉਂਦਾ ਉਹਦੇ 'ਚ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਗੁਰੂ ਗੁਰਮੁਖ ਰੰਗ ਚਲੂਲਿਆ, ਗੁਰੂ ਨੇ ਸ਼ੁਭ ਗੁਣਾਂ ਦਾ ਰੰਗ ਝਲੂਲ ਦਿੱਤਾ। ਇਹ ਮਨ ਨੂੰ ਭਾਵ ਕੀ, ਉਹਦੇ ਵਿੱਚ ਮਨ ਜਿਹੜਾ ਸੀ ਉਹ ਰੰਗ ਵਿੱਚ ਰਤਿਆ ਗਿਆ। ਮੇਰਾ ਮਨ ਤਨੁ ਭਿੰਨਾ, ਮੇਰਾ ਮਨ ਅਤੇ ਤਨ ਦੋਵੇਂ ਹੀ ਮਹਾਰਾਜ ਜੀ ਕਹਿੰਦੇ ਪ੍ਰੇਮਾ ਭਗਤੀ ਵਿੱਚ ਰੰਗੇ ਗਏ। ਜਨ ਨਾਨਕ ਮੁਸਕ ਝਕੋਲਿਆ, ਸਭ ਜਨਮ ਧੰਨ ਧੰਨਾ। ਤੇ ਮਹਾਰਾਜ ਜੀ ਅਖੀਰਲੀ ਤੁਕ ਵਿੱਚ ਬਚਨ ਕਰਦੇ ਹਨ, ਜਨ ਨਾਨਕ ਮੈਂ ਜਨ ਨਾਨਕ। ਮਹਾਰਾਜ ਜੀ ਕਹਿੰਦੇ ਤੇਰੇ ਪ੍ਰੇਮਾ ਭਗਤੀ ਵਿੱਚ ਮਹਾਰਾਜ ਜੀ ਕਹਿੰਦੇ ਜਿਸ ਤਰ੍ਹਾਂ ਇੱਕ ਰੰਗ ਚੜ੍ਹ ਜਾਂਦਾ, ਇਸੇ ਤਰ੍ਹਾਂ ਇਹ ਮਨ ਨੂੰ ਮਹਾਰਾਜ ਜੀ ਕਹਿੰਦੇ ਤੇਰੀ ਪ੍ਰੇਮਾ ਭਗਤੀ ਵਿੱਚ ਰੰਗ ਲਿਆ। ਸਭ ਜਨਮ ਧੰਨ ਧੰਨਾ, ਇਹ ਜਨਮ ਹੀ ਮਹਾਰਾਜ ਜੀ ਕਹਿੰਦੇ ਧੰਨਤਾ ਯੋਗ ਗਿਆ, ਧੰਨ ਹੋ ਗਿਆ। ਝਕੋਲਿਆ ਮੁਸਕ, ਮੁਸਕ ਤੋਂ ਭਾਵ ਕੀ, ਤੇਰੀ ਸੁਗੰਧੀ ਦੇ ਨਾਲ ਇਹ ਮਨ ਜਿਹੜਾ ਸੀ ਇਹਨੂੰ ਨਾਮ ਦੀ ਸੁਗੰਧੀ ਵਿੱਚ ਤੁਸੀਂ ਤਬਦੀਲ ਕਰਤਾ। ਜਿਵੇਂ ਇੱਕ ਫੁੱਲਾਂ ਦੀ ਸੁਗੰਧੀ ਹੁੰਦੀ ਹੈ, ਇਹਦੇ ਮਨ ਨੂੰ ਮਹਾਰਾਜ ਜੀ ਕਹਿੰਦੇ ਇੱਕ ਜਿਵੇਂ ਹਿਰਨ ਦੀ ਕਸਤੂਰੀ ਹੈ ਨਾ, ਇੱਥੇ ਮੁਸਕ ਕਸਤੂਰੀ ਨੂੰ ਕਹਿ ਰਹੇ ਨੇ ਮਹਾਰਾਜ। ਤੇ ਮਹਾਰਾਜ ਜੀ ਕਹਿੰਦੇ ਜਿਵੇਂ ਕਸਤੂਰੀ ਦੀ ਵਾਸ਼ਨਾ ਦੇ ਨਾਲ ਇੱਕ ਹਿਰਨ ਖਿੱਚੀ ਜਾਂਦੀ ਹੈ, ਇਸੇ ਤਰ੍ਹਾਂ ਹੀ ਤੁਹਾਡੇ ਨਾਮ ਦੀ ਵਾਸ਼ਨਾ ਦੇ ਨਾਲ ਮੈਂ ਖਿੱਚਿਆ ਗਿਆ, ਮੇਰਾ ਮਨ ਖਿੱਚਿਆ ਗਿਆ, ਤਨ ਖਿੱਚਿਆ ਗਿਆ। ਮਹਾਰਾਜ ਜੀ ਕਹਿੰਦੇ ਜਨ ਨਾਨਕ ਮੁਸਕ ਝਕੋਲਿਆ, ਸਭ ਜਨਮ ਧੰਨ ਧੰਨਾ। ਉਦੋਂ ਦਾ ਮਹਾਰਾਜ ਜੀ ਕਹਿੰਦੇ ਜਨਮ ਧੰਨ ਬਣ ਗਿਆ। ਹਰ ਪ੍ਰੇਮ ਬਾਣੀ ਮਨ ਮਾਰਿਆ, ਅਨਿਆਲੇ ਅਣੀਆਂ RAM ਰਾਜੇ। ਅਗਲਾ ਸ਼ਬਦ ਮਹਾਰਾਜ ਜੀ ਆਰੰਭ ਕਰਦੇ ਹਨ। ਪ੍ਰੇਮ, ਹਰ ਪ੍ਰੇਮ ਬਾਣੀ ਮਨ ਮਾਰਿਆ, ਪ੍ਰੇਮਾ ਰੂਪੀ ਬਾਣ ਲੱਗ ਜਾਣੇ। ਜਿਵੇਂ ਇੱਕ ਤਿੱਖਾ ਬਾਣ ਲੱਗਦਾ ਨਾ, ਕੋਈ ਸ਼ਿਕਾਰੀ ਜਦੋਂ ਸ਼ਿਕਾਰ ਕਰਦਾ ਕਿਸੇ ਦਾ, ਕਿਸੇ ਪਸ਼ੂ ਦਾ, ਪੰਛੀ ਦਾ, ਤੇ ਉਨਾ ਚਿਰ ਉਹ ਦੌੜਦਾ ਰਹਿੰਦਾ ਜਿੰਨਾ ਚਿਰ ਉਹਨੂੰ ਕੋਈ ਬਾਣ ਨਹੀਂ ਲੱਗਦਾ। ਹਿਰਨ ਜਿਹੜੀ ਆ ਦੌੜਦੀ ਰਹਿੰਦੀ ਹੈ, ਸ਼ਿਕਾਰੀ ਆਪਣਾ ਨਿਸ਼ਾਨਾ ਕੱਸੀ ਰੱਖਦਾ, ਤੇ ਜਦੋਂ ਉਹ ਤਿੱਖਾ ਬਾਣ ਲੱਗਦਾ ਉੱਥੇ ਡਿੱਗ ਜਾਂਦੀ ਹੈ। ਇਸੇ ਤਰ੍ਹਾਂ ਹੀ ਮਹਾਰਾਜ ਜੀ ਕਹਿੰਦੇ ਪ੍ਰੇਮਾ ਭਗਤੀ ਦਾ ਜਦੋਂ ਬਾਣ ਲੱਗਦਾ ਏ ਪਿਆਰਿਓ, ਮਨ ਵੀ ਇਸੇ ਤਰ੍ਹਾਂ ਹੀ ਹਿਰਨ ਦੀ ਤਰ੍ਹਾਂ ਉਹਦੇ ਚਰਨਾਂ ਵਿੱਚ ਡਿੱਗ ਜਾਂਦਾ। ਹਰ ਪ੍ਰੇਮ ਬਾਣੀ ਮਨ ਮਾਰਿਆ, ਅਨਿਆਲੇ ਅਣੀਆਂ RAM ਰਾਜੇ। ਮਹਾਰਾਜ ਜੀ ਕਹਿੰਦੇ ਤੁਸੀਂ ਪ੍ਰੇਮਾ ਭਗਤੀ ਦਾ ਬਾਣ ਮਾਰ ਕੇ ਮੇਰੇ ਮਨ ਨੂੰ ਮਾਰ ਕੇ ਆਪਣੇ ਚਰਨਾਂ ਵਿੱਚ ਟਿਕਾ ਲਿਆ।
ਅਨਿਆਲੇ ਅਣੀਆਂ ਰਾਮ ਰਾਜੇ। ਮਹਾਰਾਜ ਜੀ ਕਹਿੰਦੇ ਤੁਹਾਡੇ ਚਰਨਾਂ ਦੇ ਵਿੱਚ ਟਿਕ ਗਿਆ। ਜਿਸ ਲਾਗੀ ਪੀਰ ਪਰਮ ਕੀ ਸੋ ਜਾਣੇ ਜਰੀਆ। ਜਿਹਨੂੰ ਪ੍ਰੇਮ ਦੀ ਮਹਾਰਾਜ ਜੀ ਕਹਿੰਦੇ ਪੀੜ ਲੱਗ ਜਾਵੇ ਨਾ, ਉਹੀ ਜਾਣਦਾ। ਪ੍ਰੇਮਾਂ ਦੀ ਪੀੜ ਮਹਾਰਾਜ ਜੀ ਕਹਿੰਦੇ ਉਹ ਪ੍ਰੇਮੀ ਜਾਣਦਾ, ਜਿਹਨੂੰ ਇਹ ਪੀੜਾ ਲੱਗਦੀ ਹੈ, ਜਿਹਨੂੰ ਦਰਦ ਹੁੰਦਾ ਉਹੀ ਜਾਣਦਾ, ਉਹੀ ਮਹਿਸੂਸ ਕਰਦਾ, ਦੂਜਾ ਨਹੀਂ ਦੱਸ ਸਕਦਾ। ਜਿਸ ਲਾਗੀ ਪੀਰ ਪਰਮ ਕੀ, ਪਰਮਾਤਮਾ ਨੂੰ, ਖਸਮ ਨੂੰ, ਪ੍ਰਭੂ ਨੂੰ ਕਹਿੰਦੇ ਹਨ। ਕਹਿੰਦੇ ਉਹ ਪੀਰ ਹੀ ਪੀੜ ਭਾ ਪੀਰ ਤੋਂ ਪੀੜ, ਜਿਸ ਲਾਗੀ ਪੀਰ ਪਰਮ ਕੀ, ਪ੍ਰਮਾਤਮਾ ਦੀ ਜਿਨ੍ਹਾਂ ਨੂੰ ਪ੍ਰੇਮਾਂ ਦੀ ਪੀੜ ਲੱਗ ਗਈ, ਸੋ ਜਾਣੇ ਜਰੀਆ। ਮਹਾਰਾਜ ਜੀ ਕਹਿੰਦੇ ਉਹ ਫਿਰ ਜਰਨਾ ਵੀ ਜਾਣਦੇ ਹਨ, ਉਹ ਉਹਨੂੰ ਹਿਰਦੇ ਵਿੱਚ ਜਰਦੇ ਹਨ। ਜੀਵਨ ਮੁਕਤ ਸੋ ਆਖੀਏ ਮਰ ਜੀਵੇ ਮਰੀਆ। ਫਿਰ ਉਹ ਜਿੰਦੇ ਜੀ ਮਰ ਜਾਂਦੇ ਹਨ, ਜਿੰਦੇ ਜੀ ਮੁਕਤ ਹੁੰਦੇ ਹਨ। ਜੀਵਨ ਮੁਕਤ। ਦੁਨੀਆ ਤੇ ਮਰਨ ਤੋਂ ਬਾਅਦ ਕਹਿੰਦੇ ਆ ਨਾ ਮੁਕਤੀ ਮਿਲਦੀ ਹੈ, ਕੋਈ ਕਿਤੇ ਅਰਦਾਸ ਕਰਾਂਦਾ ਮੁਕਤੀ ਵਾਸਤੇ, ਕੋਈ ਕਿਤੇ ਜਾਂਦਾ, ਪਰ ਗੁਰਬਾਣੀ ਜਿਹੜੀ ਹੈ ਜਿੰਦੇ ਜੀ ਮੁਕਤ ਕਰਦੀ ਹੈ। ਇੱਕੋ ਹੀ ਗੁਰੂ ਗ੍ਰੰਥ ਸਾਹਿਬ ਜੀ ਹੈ, ਬਾਣੀ ਹੈ ਜਿਹੜੀ ਜਿੰਦੇ ਮਨੁੱਖ ਨੂੰ ਮੁਕਤ ਕਰ ਸਕਦੀ ਹੈ। ਮਹਾਰਾਜ ਜੀ ਇੱਥੇ ਦੱਸ ਰਹੇ ਹਨ, ਕਹਿੰਦੇ ਜੀਵਨ ਮੁਕਤ ਸੋ ਆਖੀਏ ਮਰ ਜੀਵੇ ਮਰੀਆ। ਮਹਾਰਾਜ ਕਹਿੰਦੇ ਜਦੋਂ ਮਨ ਬਾਣ ਲੱਗ ਕੇ ਉਹਦੇ ਚਰਨਾਂ ਵਿੱਚ ਮਰ ਜਾਂਦਾ ਹੈ, ਉਦੋਂ ਆਤਮਾ ਜਿੰਦੀ ਹੁੰਦੀ ਹੈ, ਸਰਜੀਤ ਹੋ ਜਾਂਦੀ ਹੈ, ਇਸ ਸਰੀਰ ਦੇ ਵਿੱਚ ਹੀ ਇਹ ਜਿੰਦੀ ਹੋ ਜਾਂਦੀ ਹੈ, ਅਮਰ ਹੋ ਜਾਂਦੀ ਹੈ। ਭਾਵ ਜੀਵਨ ਜਿਹੜਾ ਉਹ ਉਦੋਂ ਪਾਈਦਾ। ਮਹਾਰਾਜ ਜੀ ਕਹਿੰਦੇ ਉਦੋਂ ਮਨੁੱਖ ਜਿੰਦਾ ਹੁੰਦਾ ਹੈ। ਮਹਾਰਾਜ ਜੀ ਕਹਿੰਦੇ ਉਦੋਂ ਅਸੀਂ ਤੇ ਆਪਣੇ ਆਪ ਨੂੰ ਜਿੰਦਾ ਮੰਨਦੇ ਹਾਂ, ਪਰ ਆਤਮਾ ਫੁਰਨਿਆਂ 'ਚ ਮਰੀ ਰਹਿੰਦੀ ਹੈ। ਮਹਾਰਾਜ ਜੀ ਕਹਿੰਦੇ ਜੀਵਨ ਉਦੋਂ ਪਾਈਦਾ ਜਦੋਂ ਪ੍ਰੇਮ ਦੇ ਬਾਣ ਲੱਗ ਕੇ ਮਨ ਮਰ ਜਾਂਦਾ, ਇਹ ਜੀਵਨ ਮੁਕਤ ਹੋ ਜਾਂਦਾ, ਮਨੁੱਖ ਜਿੰਦੇ ਜੀ ਮੁਕਤੀ ਪ੍ਰਾਪਤ ਕਰ ਲੈਂਦਾ। ਜਨ ਨਾਨਕ ਸਤਿਗੁਰ ਮੇਲ ਹਰ ਜਗ ਦੂਤਰ ਤਰੀਆ। ਤੇ ਮਹਾਰਾਜ ਜੀ ਕਹਿੰਦੇ ਮਾਲਕ ਜੀਓ ਸਾਨੂੰ ਆਪਣੇ ਵਿੱਚ ਮੇਲੋ। ਜਨ ਨਾਨਕ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਵਾਂ, ਸਤਿਗੁਰ ਮੇਲ ਹਰ, ਸਤਿਗੁਰਾਂ ਨਾਲ ਮੇਰਾ ਮੇਲ ਕਰਾ ਦੇਵੋ ਤਾਂ ਕਿ ਅਸੀਂ ਜੱਗ ਤੋਂ, ਸੰਸਾਰ ਤੋਂ, ਸਮੁੰਦਰ ਤੋਂ ਤਰ ਸਕੀਏ। ਹਮ ਮੂਰਖ ਮੁਗਧ ਸਰਨਾਗਤੀ ਮਿਲ ਗੋਵਿੰਦ ਰੰਗਾ RAM ਰਾਜੇ। ਤੇ ਅੱਗੇ ਫਿਰ ਮਹਾਰਾਜ ਜੀ ਤੀਜੇ ਛੰਦ ਦੇ ਵਿੱਚ ਬਚਨ ਕਰਦੇ ਹਨ, ਕਹਿੰਦੇ ਹਮ ਮੂਰਖ ਮੁਗਧ ਸਰਨਾਗਤੀ। ਮਹਾਰਾਜ ਜੀ ਕਹਿੰਦੇ ਅਸੀਂ ਮੂਰਖ ਹਾਂ, ਤੇ ਮਹਾਰਾਜ ਜੀ ਕਹਿੰਦੇ ਅਸੀਂ ਮੂਰਖ ਮੁਗਧ ਹਾਂ, ਸਰਨਾ ਤੇਰੀ ਸ਼ਰਨ ਆਏ ਆ, ਭੋਲੇ ਆ, ਮੂਰਖ ਹਾਂ, ਤੁਹਾਡੀ ਸ਼ਰਨ ਤੱਕ ਕਿ ਤੁਹਾਡੀ ਸ਼ਰਨ ਵਿੱਚ ਪਹੁੰਚੇ ਆ। ਮਿਲ ਗੋਵਿੰਦ ਰੰਗਾ RAM ਰਾਜੇ। ਇਹ ਧਰਤੀ ਦੇ ਮਾਲਕ ਜੀਓ, ਤੁਸੀਂ ਆਪਣੇ ਵਿੱਚ ਆਪਣਾ ਰੰਗ ਸਾਨੂੰ ਚਾੜ ਦੇਵੋ। ਗੁਰ ਪੂਰੇ ਹਰ ਪਾਇਆ, ਹਰ ਭਗਤ ਇਕ ਮੰਗਾ। ਤੇ ਮਹਾਰਾਜ ਜੀ ਕਹਿੰਦੇ ਪੂਰੇ ਗੁਰੂ ਤੋਂ ਇਹ ਭਗਤੀ ਮੰਗਦਾ ਹਾਂ, ਮੈਂ ਤੁਹਾਡੇ ਕੋਲੋਂ ਇਹ ਭਗਤੀ ਚਾਹੁੰਦਾ ਹਾਂ, ਭਗਤੀ ਮੰਗਦਾ ਹਾਂ। ਹਾ ਮੇਰਾ ਮਨ ਤਨ ਸ਼ਬਦ ਵਿਗਾਸਿਆ, ਜਪ ਅਨੰਤ ਤਰੰਗਾ। ਮੇਰਾ ਮਨ ਤੇ ਤਨ ਮਹਾਰਾਜ ਜੀ ਕਹਿੰਦੇ ਸ਼ਬਦ ਦੇ ਨਾਲ ਵਿਗਾਸਿਆ ਗਿਆ, ਇਹਦੇ ਵਿੱਚੋਂ ਜਾਪਣ ਦੀ ਖੁਸ਼ਬੂ ਆਉਣ ਲੱਗੀ ਹੈ, ਤਰੰਗਾਂ ਉੱਠਣ ਲੱਗੀਆਂ ਨੇ। ਮਿਲ ਸੰਤ ਜਨਾ ਹਰ ਪਾਇਆ, ਨਾਨਕ ਸਤ ਸੰਗਾ। ਮਹਾਰਾਜ ਜੀ ਕਹਿੰਦੇ ਮਿਲ ਸੰਤ, ਗੁਰੂ ਨੂੰ ਕਿਹਾ ਇੱਥੇ, ਮਿਲ ਸੰਤ ਜਨਾ ਹਰ ਪਾਇਆ। ਜਦੋਂ ਗੁਰੂ ਦੀ ਸੰਗਤ ਕਰਦੇ ਹਾਂ, ਮਹਾਰਾਜ ਜੀ ਕਹਿੰਦੇ ਜਨ ਬਣ ਕੇ ਤੁਹਾਡੇ ਚਰਨਾਂ ਦੀ ਮੈਂ ਸੰਗਤ ਕਰਦਾ ਹਾਂ। ਮਿਲ ਸੰਗਤ ਸੰਤ ਜਨਾ ਹਰ ਪਾਇਆ, ਨਾਨਕ ਸਤ ਸੰਗਾ। ਮਹਾਰਾਜ ਜੀ ਕਹਿੰਦੇ ਸਾਨੂੰ ਸੰਗਤ ਪ੍ਰਾਪਤ ਹੋ ਜਾਵੇ, ਜਿਹਦੇ ਨਾਲ ਤੁਹਾਡੀ ਸੰਗਤ ਦੇ ਨਾਲ ਇਹ ਰੰਗ ਚੜ੍ਹ ਜਾਂਦਾ ਹੈ। ਦੀਨ ਦਿਆਲ ਸੁਣ ਬੇਨਤੀ, ਹਰ ਪ੍ਰਭ ਹਰ ਰਾਇਆ RAM ਰਾਜੇ। ਅੱਗੇ ਬੇਨਤੀ ਕਰਦੇ ਨੇ ਚੌਥੇ ਪਦ ਵਿੱਚ, ਚੌਥੇ ਸ਼ਬਦ ਵਿੱਚ ਕਹਿੰਦੇ ਮੇਰੀ ਬੇਨਤੀ ਹੈ, ਦੀਨ ਦਿਆਲ, ਦੀਨਾਂ ਦੇ ਨਾਥ, ਦੀਨਾਂ ਤੇ ਦਇਆ ਕਰਨ ਵਾਲੇ, ਸੁਣ ਬੇਨਤੀ, ਮੇਰੀ ਬੇਨਤੀ ਸੁਣਨਾ ਕਰ। ਹਰ ਪ੍ਰਭ ਹਰ ਰਾਇਆ RAM ਰਾਜੇ। ਇਹ ਪ੍ਰਭੂ ਜੀਓ ਤੁਹਾਡੇ ਚਰਨਾਂ ਦੇ ਨਾਲ ਮੈਂ ਰੱਜ ਜਾਵਾਂ, ਮੇਰੀ ਪ੍ਰੀਤ ਪੈ ਜਾਵੇ। ਹਉ ਮੰਗੋ ਸਰਨ ਹਰ ਨਾਮ ਕੀ, ਹਰ ਹਰ ਮੁਖ ਪਾਇਆ। ਮੈਂ ਤੁਹਾਡੇ ਮਾਰ ਸਰਨ ਮਹਾਰਾਜ ਜੀ ਕਹਿੰਦੇ ਆਇਆ ਹੂੰ, ਮੰਗੋ ਸਰਨ ਹਰ ਨਾਮ ਦੀ, ਮੈਂ ਨਾਮ ਦੀ ਸਰਨ ਚਾਹੁੰਦਾ ਵਾਂ, ਟੇਕ ਚਾਹੁੰਦਾ ਹਾਂ। ਹਰ ਹਰ ਮੁਖ ਪਾਇਆ, ਮੇਰੇ ਮੁਖ ਦੇ ਵਿੱਚ ਹਰੀ ਦਾ ਨਾਮ ਪਾ ਦੇਵੋ। ਪਾਣ ਤੋਂ ਭਾਵ ਕਿ ਮੈਨੂੰ ਜਪਾ ਦੇਵੋ। ਮੇਰੇ ਮੁਖ ਦੇ ਵਿੱਚ ਹਰ ਹਰ ਨਾਮ ਪਾਇਆ, ਮੇਰੇ ਮੁਖ ਦੇ ਵਿੱਚ ਨਾਮ ਜਪਣ ਦੀ ਤਾਕਤ ਪਾ ਦੇਵੋ। ਭਗਤ ਵਛਲ ਹਰ ਬਿਰਦ ਹੈ, ਹਰ ਲਾਜ ਰਖਾਇਆ। ਅਖੀਰਲੀ ਤੁਕ ਵਿੱਚ ਫਿਰ ਬਚਨ ਕਰਦੇ ਨੇ, ਕਹਿੰਦੇ ਭਗਤ ਵਛਲ ਹਰ ਬਿਰਦ ਹੈ, ਤੁਹਾਡਾ ਬਿਰਦ ਹੈ, ਤੁਸੀਂ ਭਗਤਾਂ ਨੂੰ ਰੱਖਦੇ ਹੋ। ਮਹਾਰਾਜ ਜੀ ਕਹਿੰਦੇ ਜੁਗ ਜੁਗ ਭਗਤ ਪਾਇਆ ਪੈਜ ਰੱਖਦਾ ਆਇਆ RAM ਰਾਜੇ। ਇੱਥੇ ਵੀ ਕਹਿੰਦੇ ਭਗਤ ਵਛਲ ਹਰ ਬਿਰਦ ਹੈ, ਭਗਤਾਂ ਦੀ ਸਦਾ ਹੀ ਤੁਸੀਂ ਰੱਖਦੇ ਹੋ ਔਰ ਲਾਜ ਰਖਾਇਆ, ਮੇਰੀ ਵੀ ਲਾਜ ਰੱਖਣਾ ਕਰੋ। ਜਨ ਨਾਨਕ ਸਰਨਾਗਤੀ ਹਰ ਨਾਮ ਤਰਾਇਆ। ਤੇ ਮਹਾਰਾਜ ਜੀ ਫਿਰ ਜਨ ਬਣਦੇ ਹਨ, ਕਹਿੰਦੇ ਮੈਂ ਨਾਨਕ ਦਾਸ ਤੇਰੀ ਸ਼ਰਨ ਆਇਆ ਹਾਂ, ਤੇਰੀ ਸ਼ਰਨ ਗ੍ਰਹਿਣ ਕਰਦਾ, ਹਰ ਨਾਮ ਤਰਾਇਆ। ਨਾਮ ਦੀ ਇੱਕ ਕਸਵੱਟੀ, ਨਾਮ ਦੇ ਜਲ ਦੇ ਨਾਲ ਮਹਾਰਾਜ ਜੀ ਕਹਿੰਦੇ ਜਲ ਦੇ ਸਮੁੰਦਰ ਚੋਂ ਬਾਹਰ ਕੱਢ ਦੇਵੋ, ਤਾਰ ਦੇਵੋ। ਸੰਸਾਰ ਤੋਂ ਭਾਵ ਇਹ ਜਲ ਦਾ ਸਮੁੰਦਰ ਹੈ, ਸੰਸਾਰ ਅਗਨ ਦਾ, ਇਹਦੇ ਤੋਂ ਨਾਮ ਦੀ ਮਹਾਰਾਜ ਜੀ ਕਹਿੰਦੇ ਨਾਮ ਦੀਆਂ ਲਹਿਰਾਂ ਦੇ ਨਾਲ ਇਹਦੇ ਤੋਂ ਮੈਨੂੰ ਤਾਰ ਦੇਵੋ। ਇਹ ਭਾਈ ਸ਼ਬਦਾਂ ਦੀ ਵਿਚਾਰ ਹੈ। ਇੱਥੇ ਚਾਰ ਸੰਤ ਦੇ ਸ਼ਬਦ ਸੰਪੂਰਨ ਹੁੰਦੇ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ, ਸਮਾਂ ਬਹੁਤ ਹੋ ਚੁੱਕਾ ਹੈ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ। ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਫਿਰ ਦੁਬਾਰਾ ਸਮੂਹ ਸੰਗਤਾਂ ਨੂੰ ਪਾਤਸ਼ਾਹ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਬਹੁਤ ਬਹੁਤ ਭਾਈ ਵਧਾਈਆਂ ਹੋਣ। ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਸਤਿਗੁਰੂ ਜੀ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।